ਜਿਹੜੇ ਆਪਣੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਨਸ਼ੇ ਵੱਲ ਤੁਰੇ ਪਏ ਆ, ਮੈਂ ਉਹਨਾਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਤੁਸੀਂ ਰੈਸਲਿੰਗ ਦੇ ਖੇਤਰ ਮੇਂ ਆਓ, ਆਪਣੀ ਸਿਹਤ ਬਣਾਓ ਔਰ ਇੱਕ ਜਿਹੜਾ ਰੰਗੀਲਾ ਪੰਜਾਬ ਹੁੰਦਾ ਜਾਂ ਖੁਸ਼ਹਾਲ ਪੰਜਾਬ ਹੁੰਦਾ, ਉਸ ਵੱਲ ਕਦਮ ਰੱਖੋ।
ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ।
ਜਿਹੜੀ ਇਹ ਕੁਸ਼ਤੀ ਮੈਟ ਵਾਲੀ ਹੈਗੀ, ਕਿਉਂਕਿ ਤੁਸੀਂ ਦੇਖੋ, ਤੁਸੀਂ ਮਿੱਟੀ 'ਚ ਰਲ ਕੇ ਠੀਕ ਆ, ਤੁਸੀਂ ਆਪਣੇ ਲਈ ਕਰਦੇ ਹੋ, ਮਿੱਟੀ 'ਚ ਲੜ ਕੇ ਤੁਸੀਂ ਮਿੱਟੀ ਤੱਕ ਹੀ ਰਹਿ ਜਾਂਦੇ ਹੋ।
ਔਰ ਜਿਹੜੀ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ ਹੋਣ ਚੱਲੀ ਹੈ,
ਅਗਰ ਤੁਸੀਂ ਜੋਬ ਲੈਣੀ ਹੈ ਜਾਂ ਦੁਨੀਆ 'ਚ ਨਾਂ ਚਮਕਾਉਣਾ, ਵਰਲਡ 'ਚ ਨਾਂ ਚਮਕਾਉਣਾ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਡਿਸਟ੍ਰਿਕਟ ਦਾ, ਆਪਣੀ ਸਟੇਟ ਦਾ, ਤਾਂ ਤੁਹਾਨੂੰ ਮੈਟ ਤੇ ਆਉਣਾ ਹੀ ਪੈਣਾ।
ਔਰ ਰੈੱਡ ਕਾਸਟਿਊਮ ਦੇ ਵਿੱਚ ਇਹ ਜਿਹੜੀ ਕੁੜੀ ਹੈ, ਇਹ ਹੈ ਅਮਨਪ੍ਰੀਤ ਕੌਰ ਵਰਿਆਣਾ।
ਮੈਟ ਦੇ ਰਾਹੀਂ ਤੁਸੀਂ Asian Games, Olympics, World Championship, Commonwealth Championship, Commonwealth Game, ਜਿਤਨੇ ਵੀ ਗੇਮਸ ਸਾਰਾ ਵਰਲਡ ਖੇਲਦਾ, ਉਹ ਮੈਟ ਤੇ ਹੀ ਖੇਲਦਾ।
ਔਰ ਦੂਜੇ ਪਾਸੇ ਤੇ ਦੂਜੇ ਪਾਸੇ ਮੋਦੀ ਜਲੰਧਰ।
ਜਿੰਨੇ ਵੀ ਮੈਟ ਵਾਲੇ, ਮਿੱਟੀ ਵਾਲੇ ਹੈਗੇ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਹੂੰ, ਹਾਰ ਜੀਤ ਤੇ ਬਣੀ ਹੋਈ ਹੈ, ਤੁਸੀਂ ਮੈਟ ਵਾਲੇ ਪਾਸੇ ਵੀ ਆਓ।
ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ ਇਹਨਾਂ ਬੱਚਿਆਂ ਦਰਮਿਆਨ ਔਰ ਬਹੁਤ ਹੀ ਵਧੀਆ ਅਟੈਕ ਕੀਤਾ ਹੈ, ਕਈ ਲੱਗੀ ਹੋਈ ਹੈ।
ਪੰਜਾਬ ਦੇ ਵਿੱਚ ਵੱਡੇ ਪਹਿਲਵਾਨ ਸੀ, ਗਾਮਾ ਪਹਿਲਵਾਨ ਸੀ, ਦਾਰਾ ਸਿੰਘ ਸੀਗਾ। ਜੇ ਗੁਆਂਢੀ ਸੂਬੇ ਦੀ ਗੱਲ ਕਰੀਏ ਤਾਂ ਪੂਰਾ ਹਰਿਆਣਾ ਜਿਹੜਾ ਆ ਪਹਿਲਵਾਨਾਂ ਦੇ ਨਾਲ ਭਰਿਆ ਹੋਇਆ ਹੈ।
ਆਹ ਰਾਣੀ ਨੋਟ ਕਰਿਓ, ਭਾਰਤ ਕੇਸਰੀ ਟਾਈਟਲ ਬਿਲਕੁਲ ਜਿਹੜੇ ਪਹਿਲਵਾਨ ਤਿਆਰ ਬਰ ਤਿਆਰ ਰਹਿਣਗੇ, ਨੱਬੇ ਪਲੱਸ ਵਰਗ ਦੇ ਪਹਿਲਵਾਨ ਹੈ, ਇਹ ਤਿਆਰ ਬਰ ਤਿਆਰ ਰਹਿਣਗੇ।
ਹਰਿਆਣੇ ਦੇ ਜਿੰਨੇ ਵੀ ਪਹਿਲਵਾਨ ਹੈ, ਉਹ ਮਿੱਟੀ ਤੇ ਵੀ ਖੇਲਤੇ ਤੇ ਮੈਟ ਵੱਲ ਵੀ ਜਾਂਦੇ। ਕੋਈ ਐਸਾ ਪਹਿਲਵਾਨ ਨਹੀਂ ਹੈ।
ਬੜੇ ਜ਼ਬਰਦਸਤ ਮੁਕਾਬਲੇ ਹੋਣੇ ਹੈ।
ਤੁਸੀਂ ਜਿਹੜਾ ਰੈਸਲਿੰਗ ਦਾ ਇਤਿਹਾਸ ਚੱਕ ਲਓ, ਜਿੰਨੇ ਵੀ ਵੱਡੇ ਪਹਿਲਵਾਨ ਹੈ, ਚਾਹੇ ਉਹ ਮੇਰਦੀਨ ਪਹਿਲਵਾਨ ਹੈ, ਗਾਮਾ ਪਹਿਲਵਾਨ ਹੈ, ਜਗਦੀਸ਼ ਭੋਲਾ ਸੀਗਾ, ਕੇਰ ਪਹਿਲਵਾਨ ਹੈ, ਔਰ ਜਿਹੜਾ ਫੱਤਾ ਸੀਗਾ, ਬੁੱਧੂ ਪਹਿਲਵਾਨ ਹੈ, ਜਿੰਨੇ ਵੀ ਪਹਿਲਵਾਨ ਹੈ, ਉਹ ਦੋਨੋਂ ਪਾਸੇ ਜਿਹੜੀ ਕੁਸ਼ਤੀ ਕਰਦੇ ਸੀਗੇ, ਉਹ ਮੈਟ ਵੱਲੇ ਵੀ ਜਾਂਦੇ ਸੀਗੇ।
ਹਿੰਦੁਸਤਾਨ ਦੇ ਚੋਟੀ ਦੇ ਮੱਲ ਜਿਹੜੇ ਮੈਦਾਨ ਦੇ ਵਿੱਚ ਦਿਖਾਉਣਗੇ। ਪਲੀਜ਼ ਸਾਰੇ ਪਹਿਲਵਾਨ ਜਿਹੜੇ ਵਾਰਮ ਕਰਿਓ। ਲੜਕੀਆਂ ਦੀਆਂ ਜਿਹੜੀਆਂ ਦੋ ਕੁਸ਼ਤੀਆਂ ਲੱਗੀਆਂ, ਉਸ ਤੋਂ ਬਾਅਦ ਪਲੱਸ ਨੱਬੇ ਕੇਜੀ ਭਾਰ ਵਰਗ ਦੇ ਸਾਰੇ ਮੱਲ ਜਿਹੜੇ ਤਿਆਰ ਬਰ ਤਿਆਰ ਰਹੋ। ਚੱਲਦੀ ਹੋਈ ਕੁਸ਼ਤੀ
ਔਰ ਇਹਦੀ ਸਭ ਤੋਂ ਵੱਡੀ ਮਿਸਾਲ ਦੇਖ ਲਓ ਤੁਸੀਂ, ਕਰਤਾਰ ਪਹਿਲਵਾਨ ਜੀ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਪਦਮ ਸ੍ਰੀ ਨਾਲ ਨਵਾਜਿਆ ਹੈ।
ਮੈਦਾਨ ਦੇ ਵਿੱਚ ਇਹਨਾਂ ਬੱਚਿਆਂ ਦਰਮਿਆਨ। ਸਮਾਂ ਦੱਸੇਗਾ ਕੌਣ ਜੀ।
ਅੱਜ
Riyasat News ਦੇ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ।
ਤੇ ਗੁਰਸ਼ਰਨ ਫਰੀਦਕੋਟ, ਪੂਰਬੀ ਮੁੱਲਾਪੁਰ ਤੇ ਆਰਤਿਕ ਰੋਹਤਕ।
ਮੈਂ ਗਗਨਦੀਪ ਸਿੰਘ ਅਨੰਦਪੁਰੀ। ਤਾਂ ਇਸ ਵਕਤ ਅਸੀਂ ਮੋਹਾਲੀ ਦੇ ਭਾਗੂ ਮਾਜਰਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਮੈਟ ਕੁਸ਼ਤੀ ਕਰਵਾਈ ਜਾ ਰਹੀ ਹੈ।
ਇਸ ਤੋਂ ਬਾਅਦ ਵੀ ਵੱਡੇ ਵੱਲ ਵੀ ਤਿਆਰ ਰਹਿਣ ਜਸਪੂਰਨ ਸਿੰਘ ਵਰਸਸ ਅਜੇਪਾਲ ਖੰਨਾ।
ਤਾਂ ਸਾਡੇ ਨਾਲ ਜਿਹੜੇ ਮੁਕੇਸ਼ ਜੀ ਇੱਥੇ ਹਾਜ਼ਰ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜੀ ਆ ਮੈਟ ਕੁਸ਼ਤੀ ਕਰਵਾਈ ਜਾ ਰਹੀ ਹੈ, ਤਾਂ ਕੀ ਕਹਿਣਾ ਚਾਹੋਗੇ?
ਪਹਿਲੇ ਤੋਂ ਤੁਹਾਡੇ ਚੈਨਲ ਰਾਹੀਂ ਔਰ ਤੁਹਾਨੂੰ ਜਿੰਨੇ ਵੀ ਆਪਣਾ ਨਿਊਜ਼ ਵਾਲੇ, ਸਾਰਾ ਦਾ ਧੰਨਵਾਦ ਸਰ। ਤੇ ਜਿਹੜਾ ਇਹ ਉਪਰਾਲਾ ਕੀਤਾ ਜਾ ਰਿਹਾ ਹੈ, ਜਿਹੜੀ ਯਹਾਂ ਕੀ ਪੰਚਾਇਤ ਹੈ, ਜਹਾਂ ਕੀ ਕਮੇਟੀ ਹੈ, ਉਹਨੂੰ ਮੈਂ ਵਾਰ ਵਾਰ ਧੰਨਵਾਦ।
ਲਓ ਉਧਰ ਮੈਦਾਨ ਦੇ ਵਿੱਚ
ਔਰ ਮੈਂ ਕਹਿਣਾ ਚਾਹੁੰਦਾ ਹੂੰ, ਜਿਹੜੇ ਆਪਣੇ ਅੱਜ ਕੱਲ੍ਹ ਦੇ ਬੱਚੇ ਜਿਹੜੇ ਨਸ਼ੇ ਵੱਲ ਤੁਰੇ ਪਏ ਆ, ਮੈਂ ਉਹਨਾਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ, ਤੁਸੀਂ ਰੈਸਲਿੰਗ ਦੇ ਖੇਤਰ ਮੇਂ ਆਓ, ਆਪਣੀ ਸਿਹਤ ਬਣਾਓ ਔਰ ਇੱਕ ਜਿਹੜਾ ਰੰਗੀਲਾ ਪੰਜਾਬ ਹੁੰਦਾ ਜਾਂ ਖੁਸ਼ਹਾਲ ਪੰਜਾਬ ਹੁੰਦਾ, ਉਸ ਵੱਲ ਕਦਮ ਰੱਖੋ ਤੁਸੀਂ।
ਕੁਸ਼ਤੀ ਜਿਹੜੀ ਸ਼ੁਰੂ ਹੋਣ ਚੱਲੀ ਹੈ।
ਸਰ, ਕਿਵੇਂ ਵੇਖਦੇ ਹੋ ਕਬੱਡੀ ਦਾ ਜਦੋਂ ਅਨਾਉਂਸਮੈਂਟ ਹੁੰਦੀ ਹੈ, ਕਬੱਡੀ ਦੰਗਲਾਂ ਦੇ ਵਿੱਚ ਲੋਕਾਂ ਦੀ ਗਿਣਤੀ ਵੱਧਦੀ ਹੈ, ਪਰ ਇੱਥੇ ਜਿਹੜੇ ਆ ਕੁਝ ਕੁ ਲੋਕ ਜਿਹੜੇ ਹੈਗੇ ਨੇ, ਇੰਟਰਸਟ ਘੱਟ ਹੈ ਜਾਂ ਸਮਝ ਘੱਟ ਹੈ ਜਾਂ ਪਪੂਲਰ ਘੱਟ ਹੈ ਜੀ?
ਨਹੀਂ ਜੀ, ਐਕਚੁਅਲੀ ਨਾ ਮੈਂ ਥੋੜ੍ਹਾ ਜਿਹਾ ਪੰਜਾਬ ਦੇ ਜਿਹੜੇ ਆਪਣੀ ਪਬਲਿਕ ਹੈ ਉਹਨੂੰ ਅਵੇਅਰ ਕਰਨਾ ਚਾਹੁੰਦਾ ਹਾਂ, ਕਿਉਂਕਿ ਜਿਹੜੀ ਇਹ ਕੁਸ਼ਤੀ ਮੈਟ ਵਾਲੀ ਹੈਗੀ, ਕਿਉਂਕਿ ਤੁਸੀਂ ਦੇਖੋ, ਤੁਸੀਂ ਮਿੱਟੀ 'ਚ ਰਲ ਕੇ ਠੀਕ ਹੈ ਤੁਸੀਂ ਆਪਣੇ ਲਈ ਕਰਦੇ ਹੋ, ਮਿੱਟੀ 'ਚ ਲੜ ਕੇ ਤੁਸੀਂ ਮਿੱਟੀ ਤੱਕ ਹੀ ਰਹਿ ਜਾਂਦੇ ਹੋ।
ਲਓ ਔਰ ਜਿਹੜੀ ਮੈਦਾਨ ਦੇ ਵਿੱਚ ਕੁਸ਼ਤੀ ਸ਼ੁਰੂ ਹੋ ਚੱਲੀ ਹੈ,
ਅਗਰ ਤੁਸੀਂ ਜੋਬ ਲੈਣੀ ਹੈ ਜਾਂ ਦੁਨੀਆ 'ਚ ਨਾਂ ਚਮਕਾਉਣਾ, ਵਰਲਡ 'ਚ ਨਾਂ ਚਮਕਾਉਣਾ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਡਿਸਟ੍ਰਿਕਟ ਦਾ, ਆਪਣੀ ਸਟੇਟ ਦਾ, ਤਾਂ ਤੁਹਾਨੂੰ ਮੈਟ ਤੇ ਆਉਣਾ ਹੀ ਪੈਣਾ, ਕਿਉਂਕਿ ਮੈਟ ਦੇ ਰਾਹੀਂ ਤੁਸੀਂ Asian Games, Olympics, World Championship, Commonwealth Championship, Commonwealth Game, ਜਿਤਨੇ ਵੀ ਗੇਮਸ ਸਾਰਾ ਵਰਲਡ ਖੇਲਦਾ, ਉਹ ਮੈਟ ਤੇ ਹੀ ਖੇਲਦਾ।
ਔਰ ਰੈੱਡ ਕਾਸਟਿਊਮ ਦੇ ਵਿੱਚ ਇਹ ਜਿਹੜੀ ਕੁੜੀ ਹੈ, ਇਹ ਹੈ ਅਮਨਪ੍ਰੀਤ ਕੌਰ ਵਰਿਆਣਾ ਅਕੈਡਮੀ। ਔਰ ਦੂਜੇ ਪਾਸੇ ਤੇ ਦੂਜੇ ਪਾਸੇ ਮੋਦੀ ਜਲੰਧਰ।
ਤੇ ਤੁਹਾਨੂੰ ਪਲੀਜ਼ ਜਿੰਨੇ ਵੀ ਮੈਟ ਵਾਲੇ, ਮਿੱਟੀ ਵਾਲੇ ਹੈਗੇ, ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਹੂੰ, ਹਾਰ ਜੀਤ ਤੇ ਬਣੀ ਹੋਈ ਹੈ, ਤੁਸੀਂ ਮੈਟ ਵਾਲੇ ਪਾਸੇ ਵੀ ਆਓ, ਤਾਂ ਕਿ ਆਪਣਾ ਜਿਹੜਾ ਪੰਜਾਬ ਹੈ ਉਹ ਆਪਣੀ ਜਿਹੜੀ ਆਪਣੀ ਕੰਟਰੀ ਹੈ, ਆਪਣਾ ਦੇਸ਼ ਹੈ, ਉਹਦੇ ਵਿੱਚ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਬਾਹਰ ਜਾ ਕੇ ਆਪਣੇ ਦਾ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰੋ।
ਬੜੀ ਵਧੀਆ ਕੁਸ਼ਤੀ ਜਿਹੜੀ ਮੈਦਾਨ ਦੇ ਵਿੱਚ ਸ਼ੁਰੂ ਹੋਈ ਹੈ ਇਹਨਾਂ ਬੱਚਿਆਂ ਦਰਮਿਆਨ ਔਰ ਬਹੁਤ ਹੀ ਵਧੀਆ ਅਟੈਕ ਕੀਤਾ ਹੈ। ਕਹੀ ਲੱਗੀ ਹੋਈ ਹੈ ਇਸ ਵੇਲੇ ਮੋਦੀ ਜਲੰਧਰ ਔਰ ਸ਼ਾਨਦਾਰ ਦੋ ਪੁਆਇੰਟ ਹਾਸਲ ਕੀਤੇ, ਦੋ ਅੰਕ ਹਾਸਲ ਕੀਤੇ ਆ ਮੋਦੀ ਜਲੰਧਰ ਨੇ। ਔਰ ਨਾਲ ਹੀ ਪਲੀਜ਼ ਧਿਆਨ ਦਿਓ, ਜਿਹੜੀਆਂ ਅਗਲੀਆਂ ਲੜਕੀਆਂ ਉਹ ਪਲੀਜ਼ ਤਿਆਰ ਬਰ ਤਿਆਰ ਹੋ।
ਕਿਤੇ ਨਾ ਕਿਤੇ ਜਿਹੜੇ ਨੌਜਵਾਨ ਪ੍ਰਭਾਵਿਤ ਹੁੰਦੇ ਨੇ ਕੁਸ਼ਤੀ ਨੂੰ, ਜਾਂ ਇਸ ਨੂੰ ਇਹ ਕਹਿ ਕੇ ਜੋੜਿਆ ਜਾ ਰਿਹਾ ਕਿ ਕਿਤੇ ਨਾ ਕਿਤੇ ਜੌਬ ਦੇ ਵਿੱਚ ਵੀ ਜਿਹੜਾ ਸੁਖਾਲਾ ਹੋਏਗਾ, ਤਾਂ ਲਗਾਤਾਰ ਜਿਹੜੀ ਹੈ ਕੁਸ਼ਤੀ ਨਿਘਾਰ ਦੇ ਵਿੱਚ ਦੇਖੀ ਹੈ।
ਕਣਕ ਬਰਿਆਣਾ ਤੇ ਨਾਲ ਹੀ ਗੁਰਸ਼ਰਨ ਫਰੀਦਕੋਟ, ਇਹ ਬੱਚਿਆਂ ਪਲੀਜ਼ ਬਿਲਕੁਲ ਤਿਆਰ ਬਰ ਤਿਆਰ ਰਹੋ। ਚੱਲਦੀ ਹੋਈ ਕੁਸ਼ਤੀ ਜ਼ੀਰੋ ਦੋ ਦਾ ਸਕੋਰ ਹੈ।
ਜਿਸ ਤਰ੍ਹਾਂ ਪੰਜਾਬ ਦੇ ਵਿੱਚ ਵੱਡੇ ਪਹਿਲਵਾਨ ਸੀ, ਗਾਮਾ ਪਹਿਲਵਾਨ ਸੀ, ਦਾਰਾ ਸਿੰਘ ਸੀਗਾ, ਜੇ ਗੁਆਂਢੀ ਸੂਬੇ ਦੀ ਗੱਲ ਕਰੀਏ ਤਾਂ ਪੂਰਾ ਹਰਿਆਣਾ ਜਿਹੜਾ ਆ ਪਹਿਲਵਾਨਾਂ ਦੇ ਨਾਲ ਭਰਿਆ ਹੋਇਆ ਹੈ।
ਔਰ ਨਾਲ ਹੀ ਨੋਟ ਕਰਿਓ, ਭਾਰਤ ਕੇਸਰੀ ਟਾਈਟਲ ਦੇ ਜਿਹੜੇ ਪਹਿਲਵਾਨ ਹੈ, ਬਿਲਕੁਲ ਜਿਹੜੇ ਪਹਿਲਵਾਨ ਤਿਆਰ ਬਰ ਤਿਆਰ ਰਹਿਣਗੇ, ਨੱਬੇ ਪਲੱਸ ਵਾਲੇ ਜਿਹੜੇ ਪਹਿਲਵਾਨ ਹੈ, ਇਹ ਤਿਆਰ ਬਰ ਤਿਆਰ ਰਹਿਣਗੇ।
ਆ ਤੁਸੀਂ ਇਹ ਦੇਖੋ ਨਾ, ਹਰਿਆਣੇ ਦੇ ਜਿੰਨੇ ਵੀ ਪਹਿਲਵਾਨ ਹੈ ਉਹ ਮਿੱਟੀ ਤੇ ਵੀ ਖੇਲਤੇ ਤੇ ਮੈਟ ਵੱਲ ਵੀ ਜਾਂਦੇ, ਕੋਈ ਐਸਾ ਪਹਿਲਵਾਨ ਨਹੀਂ ਹੈ।
ਬੜੇ ਜ਼ਬਰਦਸਤ ਮੁਕਾਬਲੇ ਹੋਣੇ ਆ।
ਤੁਸੀਂ ਜਿਹੜਾ ਰੈਸਲਿੰਗ ਦਾ ਇਤਿਹਾਸ ਚੱਕ ਲਓ, ਜਿੰਨੇ ਵੀ ਵੱਡੇ ਪਹਿਲਵਾਨ ਹੈ, ਚਾਹੇ ਉਹ ਮੇਰਦੀਨ ਪਹਿਲਵਾਨ ਹੈ, ਗਾਮਾ ਪਹਿਲਵਾਨ ਹੈ, ਜਗਦੀਸ਼ ਭੋਲਾ ਸੀਗਾ, ਕੇਰ ਪਹਿਲਵਾਨ ਹੈ, ਔਰ ਜਿਹੜਾ ਫੱਤਾ ਸੀਗਾ, ਬੁੱਧੂ ਪਹਿਲਵਾਨ, ਜਿੰਨੇ ਵੀ ਪਹਿਲਵਾਨ ਉਹ ਦੋਨੋਂ ਪਾਸੇ ਜਿਹੜੀ ਕੁਸ਼ਤੀ ਕਰਦੇ ਸੀਗੇ, ਉਹ ਮੈਟ ਵੱਲੇ ਵੀ ਜਾਂਦੇ ਸੀਗੇ।
ਹਿੰਦੁਸਤਾਨ ਦੇ ਚੋਟੀ ਦੇ ਮੱਲ ਜਿਹੜੇ ਮੈਦਾਨ ਦੇ ਵਿੱਚ ਦਿਖਾਉਣਗੇ। ਪਲੀਜ਼ ਸਾਰੇ ਪਹਿਲਵਾਨ ਜਿਹੜੇ ਵਾਰਮ ਅਪ ਰਿਓ। ਲੜਕੀਆਂ ਦੀਆਂ ਜਿਹੜੀਆਂ ਦੋ ਕੁਸ਼ਤੀਆਂ ਲੱਗੀਆਂ, ਉਸ ਤੋਂ ਬਾਅਦ ਪਲੱਸ ਨੱਬੇ ਕੇਜੀ ਭਾਰ ਵਰਗ ਦੇ ਸਾਰੇ ਮੱਲ ਜਿਹੜੇ ਤਿਆਰ ਬਰ ਤਿਆਰ ਰਹੋ। ਚੱਲਦੀ ਹੋਈ ਕੁਸ਼ਤੀ
ਔਰ ਇਹਦੀ ਸਭ ਤੋਂ ਵੱਡੀ ਮਿਸਾਲ ਦੇਖ ਲਓ ਤੁਸੀਂ ਕਰਤਾਰ ਪਹਿਲਵਾਨ ਜੀ, ਜਿਨ੍ਹਾਂ ਨੂੰ ਭਾਰਤ ਸਰਕਾਰ ਨੇ ਪਦਮ ਸ੍ਰੀ ਨਾਲ ਨਵਾਜਿਆ ਹੈ, ਅਰਜਨ ਅਵਾਰਡ ਨਾਲ ਨਵਾਜਿਆ।
ਮੈਦਾਨ ਦੇ ਵਿੱਚ ਇਹਨਾਂ ਬੱਚਿਆਂ ਦਰਮਿਆਨ। ਸਮਾਂ ਦੱਸੇਗਾ ਕੌਣ ਜਿੱਤਦਾ ਕੌਣ ਹਾਰਦਾ ਹੈ।
ਅੱਜ ਉਹ ਜਿੱਥੇ ਵੀ ਜਾਊਗਾ, ਆਪਣੇ ਇੰਡੀਆ ਦੇ ਕਿਸੇ ਵੀ ਕੋਨੇ 'ਚ ਚਲਾ ਜਾਊਗਾ, ਉਹਨੂੰ ਸਭ ਤੋਂ ਪਹਿਲਾਂ ਉਹਨਾਂ ਦੀ ਪ੍ਰਾਇੋਰਟੀ ਦੀ ਜਾਊਗੀ, ਕਿਉਂਕਿ ਉਹ ਦੇਸ਼ ਦਾ ਸਭ ਤੋਂ ਵੱਡਾ ਪਹਿਲਵਾਨ ਹੈ।
ਅਮਨਪ੍ਰੀਤ ਬਰਿਆਣਾ ਰੈੱਡ ਕਾਸਟਿਊਮ, ਮੋਦੀ ਜਲੰਧਰ ਬਲੂ ਕਾਸਟਿਊਮ ਦੇ ਵਿੱਚ
ਸਰ, ਕਿਵੇਂ ਦੇਖਦੇ ਹੋ, ਪਹਿਲਵਾਨਾਂ ਨੂੰ ਡਾਈਟ ਦੀ ਪ੍ਰੋਬਲਮ ਕਰਕੇ ਵੀ ਕਈ ਵਾਰੀ ਜਿਹੜੇ ਨੌਜਵਾਨ ਪਹਿਲਵਾਨੀ ਛੱਡ ਦਿੰਦੇ ਨੇ, ਤਾਂ ਕੀ ਉਪਰਾਲੇ ਜਿਹੜੇ ਉਹ ਕੀਤੇ ਜਾ ਰਹੇ ਨੇ ਪਹਿਲਵਾਨੀ ਨੂੰ ਪ੍ਰਫੁੱਲਿਤ ਕਰਨ ਲਈ, ਅਖਾੜਿਆਂ ਦੇ ਵਿੱਚ ਲਿਆਉਣ ਲਈ?
ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਬੱਚਿਆਂ ਦਰਮਿਆਨ। ਸ਼ਾਬਾਸ਼ ਸ਼ਾਬਾਸ਼। ਇੱਕ ਵਾਰ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਸਮੁੱਚੇ ਕਲੱਬ
ਲਗਾਤਾਰ ਗਿਣਤੀ ਜਿਹੜੀ ਆ ਉਹ ਘਟਦੀ ਜਾ ਰਹੀ ਹੈ।
ਨਹੀਂ, ਐਕਚੁਅਲੀ ਜੀ ਸਾਡਾ ਪੰਜਾਬ ਦਾ ਜਿੰਨੀ ਵੀ ਜਨਰੇਸ਼ਨ, ਨਿਊ ਜਨਰੇਸ਼ਨ ਤੁਸੀਂ ਦੇਖ ਰਹੇ ਹੋਗੇ, ਉਹ ਜਿਹੜੇ ਸਪੋਰਟਸ ਵੱਲ ਘੱਟ ਆ ਰਹੇ, ਜਹਾਜ਼ ਜਿਹੜੇ ਜਾ ਰਹੇ ਜਹਾਜ਼ ਵੱਲ ਜ਼ਿਆਦਾ ਵੱਜ ਰਹੇ।
ਦਾ, ਸਾਰੀ ਟੀਮ ਜਿਹੜੀ ਸਾਡੀ ਪੈਰੋਂ ਆਗੂਆਂ ਦੀ ਜਿਹੜੀ ਟੀਮ ਹੈ, ਜਿਨ੍ਹਾਂ ਨੇ ਇਹ ਵਧੀਆ ਉਪਰਾਲਾ ਕੀਤਾ ਹੈ। ਮੈਚ ਦਾ ਕੁਸ਼ਤੀ ਦੰਗਲ ਜਿਹੜੇ ਮੈਚ ਦੇ ਟਾਈਟਲ ਕਰਵਾਏ, ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ, ਉੱਥੇ ਜਾ ਕੇ ਵੀ ਤੁਸੀਂ ਮਿਹਨਤ ਕਰੋਗੇ ਤਾਂ ਉੱਥੇ ਤੁਸੀਂ ਸਰਵਾਈਵ ਕਰੋਗੇ। ਤਾਂ ਵਹੀ ਮਿਹਨਤ ਤੁਸੀਂ ਇੱਥੇ ਕਰ ਲਓ, ਸਪੋਰਟਸ 'ਚ ਕਰ ਲਓ, ਸਟੱਡੀ 'ਚ ਕਰ ਲਓ, ਜਿਹੜੀ ਮਰਜ਼ੀ ਖੇਤਰ 'ਚ ਕਰ ਲਓ, ਉਹ ਜਿਹੜੀ ਤੁਹਾਨੂੰ ਉੱਥੇ ਪ੍ਰੋਗਰੈਸ ਹੋਗੀ, ਉਹ ਤੋਂ ਬਾਅਦ ਪ੍ਰੋਗਰੈਸ ਤੁਹਾਨੂੰ ਆਪਣੇ ਦੇਸ਼ 'ਚ ਮਿਲੂਗੀ।
ਲਓ, ਚੱਲਦੀ ਹੋਈ ਕੁਸ਼ਤੀ ਲਗਾਤਾਰ ਦੋਨੋਂ ਪਹਿਲਵਾਨ ਕੋਸ਼ਿਸ਼ ਕਰਦੇ ਹੈ ਜਿੱਤ ਪ੍ਰਾਪਤ ਕਰਨ ਦੀ।
ਤੇ ਕਿਤੇ ਨਾ ਕਿਤੇ ਜਿਹੜਾ ਆ ਸਰਕਾਰ ਵੱਲੋਂ ਵੀ ਕੋਈ ਉਪਰਾਲਾ ਅਜਿਹਾ ਕੀਤਾ ਜਾ ਰਿਹਾ ਕਿ ਕਿਤੇ ਨਾ ਕਿਤੇ ਜਿਹੜੇ ਨੇ ਸੈਂਟਰ ਵਗੈਰਾ ਖੋਲ੍ਹੇ ਜਾਣ ਜਾਂ ਸਿਖਲਾਈ ਨੂੰ ਲੈ ਕੇ?
ਅਮਨਪ੍ਰੀਤ ਤੇ ਮੋਦਿਤੀ। ਨੋਟ ਕਰਿਓ, ਜਸਪੂਰਨ ਮੋਲਾਪੁਰ, ਅਜੇਪਾਲ ਖੰਨਾ, ਇਹ ਮੱਲ ਜਿਹੜੇ ਬਿਲਕੁਲ ਤਿਆਰ ਬਰ ਤਿਆਰ ਰਹਿਣਗੇ।
ਨਹੀਂ, ਤੁਸੀਂ ਅਬ ਦੇਖੋ, ਜਿਹੜੀ ਆਪਣੀ ਪੰਜਾਬ ਸਰਕਾਰ ਹੈ, ਇਹਨੇ ਹੁਣ ਜਿਹੜੇ ਵੀ ਆਪਣੇ ਓਲੰਪਿਕ 'ਚ ਹਾਕੀ ਵਾਲੇ ਬ੍ਰੌਂਜ਼ ਮੈਡਲ ਲੈ ਕੇ ਆਏ ਸੀਗੇ, ਉਹਨਾਂ ਨੂੰ ਜਸਟ ਪੰਜ ਪੰਜ ਕਰੋੜ, ਤਿੰਨ ਤਿੰਨ ਕਰੋੜ ਰੁਪਏ ਦਿੱਤਾ।
ਨਾਲ ਹੀ ਗੁਰਸੇਵਕ ਖੰਨਾ ਤੇ ਪੁਸ਼ਪਿੰਦਰ ਦਾਲਮ ਜੀ।
ਹੁਣ ਜਸਟ ਜਿਹੜੇ ਨੈਸ਼ਨਲ ਗੇਮਸ 'ਚ ਆਏ ਸੀਗੇ, ਹੁਣ ਜਿਹੜਾ ਪਿੱਛੇ ਨੈਸ਼ਨਲ ਗੇਮ, ਹੁਣ ਇਹ ਦੋ ਤਿੰਨ ਦਿਨ ਕੀ ਗੱਲ ਆ ਗਈ, ਸੀਐਮ ਮਾਨ ਸਾਹਿਬ ਨੇ ਫੰਕਸ਼ਨ ਕਰਕੇ ਉਹਨਾਂ ਨੂੰ ਪੰਜ ਪੰਜ ਲੱਖ ਰੁਪਏ ਦਿੱਤੇ ਤੇ ਪੰਜ ਲੱਖ ਰੁਪਏ ਕੇ ਕਹਿਣਾ ਸੁਖਾਲਾ ਹੈ, ਕਮਾਣਾ ਬਹੁਤ ਔਖਾ ਹੈ।
ਜਿੰਨੀਆਂ ਕੁਸ਼ਤੀਆਂ ਤਕਰੀਬਨ ਅੱਠ ਮੱਲ ਅੱਠੇ ਮੱਲ ਸਿਰੇ ਦੇ ਹੈ। ਨੱਬੇ।
ਤੇ ਉਹ ਜਿਹੜੇ ਮੈਡਲ ਜੀਤ ਕੇ ਆਏ ਹੈ, ਤਾਂ ਹੀ ਉਹਨਾਂ ਨੂੰ ਪੰਜ ਲੱਖ ਮਿਲਿਆ। ਜਿਹੜੇ ਮਿੱਟੀ ਵਾਲੇ ਹੈ, ਮੈਨੂੰ ਲੱਗਦਾ ਪੰਜ ਲੱਖ ਕਮਾਉਣ ਨੂੰ ਉਹਨਾਂ ਨੂੰ ਪਤਾ ਨਹੀਂ ਕਿੰਨਾ ਅਰਸਾ ਲੱਗ ਜਾਣਾ।
ਸਰ, ਕਿਤੇ ਨਾ ਕਿਤੇ ਵੇਖਦੇ ਹੋ ਕਿਤੇ ਕੋਚਾਂ ਦੀ ਵੀ ਕਮੀ ਆਈ ਹੈ, ਕਿਉਂਕਿ ਅ, ਜਿਸ ਤਰ੍ਹਾਂ ਅ, ਲਗਾਤਾਰ ਕੰਸਟਰਕਸ਼ਨ ਵੱਧਦੀ ਜਾ ਰਹੀ ਹੈ, ਅ, ਜਗ੍ਹਾ ਵੀ ਘਟਦੀ ਜਾ ਰਹੀ ਹੈ, ਤਾਂ ਇਸ ਦੇ ਮੁਤਾ- ਮੁਕਾਬਲੇ ਜਿਹੜੀ ਹੈ ਇੱਕ ਤਪੱਸਿਆ ਆ, ਇੱਕ ਮਿਹਨਤ ਹੈ ਇਹ ਅ, ਇਹ ਜਿਹੜੀ ਕੁਸ਼ਤੀ ਆ, ਤਾਂ ਕੋਚਾਂ ਨੂੰ ਵੀ ਉਨੀ ਮਿਹਨਤ ਕਰਾਉਣੀ ਪਏਗੀ, ਉਹਨਾਂ ਨੂੰ ਉਹਨਾਂ ਅ, ਜਿਹੜਾ ਕੋਈ ਮੁਨਾਫਾ, ਜਿਸ ਤਰ੍ਹਾਂ ਹੁਣ ਤੁਸੀਂ ਅ, ਹੁਣੇ ਕਿਹਾ ਵੀ ਉਹਨਾਂ ਨਹੀਂ ਕਮਾ ਸਕਦੇ, ਤਾਂ ਕਿਤੇ ਨਾ ਕਿਤੇ ਉਹ ਵੀ ਫਿਰ ਇਸ ਤੋਂ ਦੂਰ ਹੋਣਗੇ।
ਨਹੀਂ, ਜਿਹੜੇ ਕੋਚ ਸਾਹਿਬ ਹੈ ਨਾ, ਕੋਚ ਸਾਹਿਬ ਨੂੰ ਵੀ ਮੈਂ ਇਹ ਕਹਿਣਾ ਚਾਹੁੰਦਾ, ਜਿਹੜੀ ਸੈਂਟਰ ਗਵਰਨਮੈਂਟ ਹੈ ਜਾਂ ਸਟੇਟ ਗਵਰਨਮੈਂਟ ਹੈ, ਜਿਹੜਾ ਉਹਨਾਂ ਦੇ ਪਹਿਲਵਾਨ ਜਿਹੜੇ ਮੈਡਲ ਲੈ ਕੇ ਆਉਂਦੇ, ਨਾਲ ਕੋਚ ਹੈ ਜਿਹੜਾ, ਉਹਨੂੰ ਵੀ ਪ੍ਰਾਈਜ਼ ਮਨੀ ਮਿਲਦੀ ਹੈ। ਜੋ ਜਿੰਨਾ ਆਪਣੇ ਚੇਲਾ ਨੂੰ ਨਿਖਾਰ ਕੇ ਲਾਊਗਾ, ਉਭਾਰ ਕੇ ਲਾਊਗਾ, ਜਿਹੜਾ ਉਹਨਾਂ ਨੂੰ ਪ੍ਰੈਕਟਿਸ ਕਰਾ ਕੇ ਸਟੇਟ, ਇੰਡੀਆ ਜਾਂ ਬਾਹਰ ਮੈਡਲ ਲੈ ਕੇ ਆਊਗਾ, ਤੇ ਨਾਲ ਦੀ ਨਾਲ ਜਿਹੜਾ ਕੋਚ ਹੈ ਉਹਨੂੰ ਵੀ ਸਨਮਾਨ ਮਿਲਦਾ, ਨਾਲੇ ਉਹਨੂੰ ਦਰੋਣਾਚਾਰੀਆ ਜਿਹੜਾ ਅਵਾਰਡ ਹੈਗਾ ਨੈਸ਼ਨਲ ਦਾ ਆਪਣੇ, ਉਹ ਉਹ ਵੀ ਮਿਲਦਾ। ਤਾਂ ਮੈਂ ਜਿੰਨੇ ਵੀ ਕੋਚ ਉਹਨਾਂ ਨੂੰ ਵੀ ਰਿਕੁਐਸਟ ਕਰਨਾ ਚਾਹੁੰਦਾ ਹਾਂ, ਜਿੰਨੇ ਵੀ ਪਹਿਲਵਾਨ ਤੁਹਾਡੇ ਕੋਲ ਆ ਕੇ ਸਾਰਿਆਂ ਨੂੰ ਮੈਟ ਵੱਲੋਂ ਲੈ ਕੇ ਆਓ, ਮੈਟ ਤੇ ਵੀ ਕਰਾਓ ਤੇ ਮਿੱਟੀ ਤੇ ਵੀ ਕਰਾਓ, ਕਿਉਂਕਿ ਮਿੱਟੀ ਬਿਨਾਂ ਵੀ ਸਾਡੀ ਗਤੀ ਨਹੀਂ ਹੈ। ਕਿਉਂਕਿ ਮਿੱਟੀ ਤੋਂ ਜਿੰਨੀ ਵੀ ਸਾਡੀ, ਕਿਉਂਕਿ ਪਹਿਲਵਾਨ ਜਿਹੜੇ ਉਹ ਅਮੀਰ ਨਹੀਂ ਹੁੰਦੇ, ਉਹ ਜਿਹੜੇ ਮੀਡੀਅਮ ਫੈਮਿਲੀ ਤੋਂ ਹੁੰਦੇ, ਤਾਂ ਉਹਨਾਂ ਨੂੰ ਮਿੱਟੀ ਵਾਲੇ ਪਾਸੇ ਵੀ ਜਾਣਾ ਪਊਗਾ। ਉਹਨਾਂ ਨੇ ਜਿਹੜੀ ਆਪਣੀ ਡਾਈਟ ਦਾ ਸਾਧਨ ਹੈ, ਉਹ ਉੱਤੇ ਵੀ ਪੂਰਾ ਕਰਨੀ ਪਊਗੀ।
ਆਖਰੀ ਸਵਾਲ ਮੇਰਾ ਰਹੇਗਾ ਕਿ ਨੌਜਵਾਨੀ ਜਿਹੜੀ ਹੈ ਉਹ ਬਾਹਰ ਵਾਸਤੇ, ਵਿਦੇਸ਼ਾਂ ਵਾਸਤੇ ਪ੍ਰੇਰਿਤ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜਾ ਆ ਉਹ ਘਰ ਦੀ ਚੰਗੀ ਰੋਟੀ ਰੋਜੀ ਵਾਸਤੇ, ਅ, ਰੁਜ਼ਗਾਰ ਵਾਸਤੇ, ਜਾਂ ਫਿਰ ਇਹ ਕਹਿ ਸਕਦੇ ਹਾਂ ਕਿ ਅ, ਇੱਕ ਰੁਝਾਨ ਵੀ ਬਣਿਆ ਹੋਇਆ, ਤਾਂ ਕੀ ਅਪੀਲ ਕਰੋਗੇ?
ਨਹੀਂ, ਦੇਖੋ, ਮੈਂ ਇਹ ਨਹੀਂ ਕਹਿੰਦਾ, ਜਿਹੜਾ ਬਾਹਰ ਜਾ ਕੇ ਤੁਸੀਂ ਪੜ੍ਹ ਲਿਖ ਕੇ ਜਿੰਨੇ ਇੰਟੈਲੀਜੈਂਸ ਆਪਣੇ ਇੰਜੀਨੀਅਰ, ਡਾਕਟਰ ਜਾਂ ਐਨੀਥਿੰਗ ਕੋਈ भी बाहर जा रहा, अगर वो यहाँ पर भी प्रैक्टिस करेंगे, यहाँ पर भी मेहनत करेंगे, तो ਜਿਹੜੀ ਇਨਕਮ ਉਹਨਾਂ ਨੂੰ ਉੱਥੇ होती है, वही ਇਨਕਮ ਉਹਨਾਂ ਨੂੰ ਇੱਥੇ ਵੀ ਹੋ ਸਕਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਸਰ, ਮੁਕੇਸ਼ ਸਰ।
Thank you, sir.
ਤਾਂ ਤੁਸੀਂ ਅ, ਵੇਖਿਆ ਕਿ ਅ, ਜਿਹੜੀ ਹੈ ਇਹ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਪਹਿਲਵਾਨ ਮੈਟ ਦੇ ਉੱਤੇ ਆਪਣੀ ਪ੍ਰੈਕਟਿਸ ਕਰਦਾ ਤਾਂ ਉਹਦੇ ਵਿੱਚ ਵੀ ਕੋਈ ਫਰਕ ਨਹੀਂ, ਜੇ ਮਿੱਟੀ ਦੇ ਵਿੱਚ ਮਿੱਟੀ ਹੋ ਕੇ ਪ੍ਰੈਕਟਿਸ ਕਰਦਾ ਹੈ ਤਾਂ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਆ ਉਹ ਮਿੱਟੀ ਅ, ਜਿਹੜੀ ਆ ਉਸ ਨੂੰ ਉਸ ਦਾ ਮੁੱਲ ਮੋੜਦੀ ਆ। ਤਾਂ ਇੱਕ ਅ, ਪਹਿਲਵਾਨ ਦੀ, ਕੁਸ਼ਤੀ ਕਰਨ ਵਾਲੇ ਦੀ ਜਿਹੜੀ ਆ ਸਖਤ ਮਿਹਨਤ ਹੈ, ਇੱਕ ਤਪੱਸਿਆ ਆ, ਤਾਂ ਇਸ ਤਪੱਸਿਆ ਨੂੰ ਜਿਹੜਾ ਮਨ ਤਨ ਦੇ ਨਾਲ ਕਰੇਗਾ ਤਾਂ ਉਹੀ ਸਫਲ ਹੋਏਗਾ ਤੇ ਉਹੀ ਅ, ਉਸ ਨੂੰ ਜਿਹੜੀ ਆ ਕਾਮਯਾਬੀ ਮਿਲੇਗੀ।